ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਉਸ ਧਰਤੀ ਤੇ ਬੈਠੇ ਆਂ ਜਿੱਥੇ ਸੱਚੇ ਪਾਤਸ਼ਾਹ ਰੂਤੇਗ ਬਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ ਆ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਹਰ ਸਾਲ ਮੇਲੇ ਲੱਗਦੇ ਆ ਵਿਚਾਰਾ ਕਰਦੇ ਆ ਇਤਿਹਾਸ ਨੂੰ ਯਾਦ ਕਰਦੇ ਆ ਕੌਮ ਦੇ ਵਿੱਚ ਕਿਹੜੇ ਬਹਾਦਰ ਸਨ ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ ਕਿੰਨਾਂ ਨੇ ਸ਼ਹਾਦਤਾਂ ਦਿੱਤੀਆਂ ਕਿਵੇਂ ਕੌਮ ਨੂੰ ਚੜ੍ਹਦੀ ਕਲਾ 'ਵਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਆਪਾਂ ਆਪਣੀ ਕੌਮ ਦਾ ਇਤਿਹਾਸ ਵੀ ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਅਸੀਂ ਆਪ ਉਹਨਾਂ ਦੀ ਜ਼ਿਕਰ ਕਰਦੇ ਆਂ ਲਗਾਤਾਰ ਕਿੰਨੇ ਸਾਲ ਹੋ ਗਏ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜਿਹੜੀ ਬਣਾਈ ਗਈ ਸੀ ਇਨਸਾਫ ਦਲੋਣ ਵਾਸਤੇ ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ ਉਸ ਕੌਮ ਵਿੱਚ ਬੰਡੀਆਂ ਪੈਣ ਲੱਗੀਆਂ ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰਦੇ ਹੋ ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰਦੇ ਹੋ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ ਏਜੰਸੀਆਂ ਲਗੀਆਂ ਤਾਕਤਾਂ ਲਗੀਆਂ ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਦਿੱਥੋਂ ਕੌਮ ਨੂੰ ਮਿਲਦੀ ਹੈ ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ ਆਪਣੀ ਕਮਜ਼ੋਰੀ ਕਰਕੇ ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋ ਤੋਂ ਖਸ ਗਿਆ ਮੈਂ ਪੁੱਛਣਾ ਚਾਹਣਾ ਖਾਲਸਾ ਜੀ ਆਪਣੀ ਤਾਕਤ ਸ੍ਰੀ ਕਾਲ ਤਖਤ ਸਾਹਿਬ ਦੀ ਅਗਵਾਈ ਹੈ ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆਪਣੀ ਤਾਕਤ ਸ਼੍ਰੋਮਣੀ ਕਾਲੀ ਦਲਾ ਹੈ ਪਰ ਅੱਜ ਉਹਨਾਂ ਤਾਕਤਾਂ ਨੇ ਐ ਜੇ ਸਿੱਖ ਖੜੇ ਕਰਦੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਮੰਗੂ ਪਰ ਹਵਾਜ਼ ਕਾ ਮੰਗੂ ਪਰ ਉਹਨਾਂ ਵਿੱਚ ਐ ਜੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ ਸਿੱਖ ਕੌਮ ਦੇ ਖਿਲਾਫ ਚੱਲ ਕੇ ਕਿ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ ਖਾਲਸਾ ਜੀ ਆਪ ਤੱਕ ਤਹਜ਼ੂਰ ਸਾਹਿਬ ਜਾਣਦੇ ਹੈ ਹਰ ਰੋਜ਼ ਜਥੇ ਜਾਂਦੇ ਹੈ ਉੱਥੇ ਥੋੜਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ ਸਿੱਖ ਕੌਮ ਦੀ ਕਮੇਟੀ ਸੀ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਤੇ ਅੱਜ ਕੀ ਕਰਤਾ ਉਹ ਐਕਟ ਖਤਮ ਕਰਤਾ ਅੱਜ ਉਥੇ ਚੱਕ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਕਿ ਦੋ ਜਾਗੋਂਗੇ ਅੱਜ ਉਹ ਫੈਸਲਾ ਕਰਨਗੇ ਉਥੋਂ ਦੀ ਮਰਿਆਦਾ ਕੀ ਹੋਊਗੀ ਉਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ ਕੌਣ ਕੀਰਤਨ ਕਰੂਗਾ ਕਿਹੜਾ ਕੀਰਤਨ ਹੋਊਗਾ ਉਵੇਂ ਹੀ ਤਖਤ ਪਤਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ ਮੋਰਚੇ ਲਾ ਕੇ ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨਹੀਂ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਦੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਇਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਅੱਜ ਪ੍ਰਧਾਨ ਬੀਜੇਪੀ ਦਾ ਕਮੇਟੀ ਬੀਜੇਪੀ ਦੀ ਜੈਜਕਰ ਬੀਜੇਪੀ ਦੀ ਅੱਜ ਉੱਥੇ ਆਪਣੀ ਮਰਹਤਾ ਬਦਲਣ ਲੱਗੇ ਆ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਡਰ ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ ਐਗੀਆਂ ਚੀਜ਼ਾਂ ਹੋਣ ਲੱਗੀਆਂ ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ ਉਹਨੂੰ ਵੀ ਤੋੜ ਕੇ ਹਰਿਆਣਾ ਅਲੱਗ ਬਣਾਤਾ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ ਜਿਵੇਂ ਖੇਰਾ ਸਾਹਿਬ ਨੇ ਜ਼ਿਕਰ ਕੀਤਾ ਉਹ ਲੋਕ ਆ ਗਏ ਹੈ ਜਿਹੜੇ ਕੌਮ ਦੇ ਗद्दार ਹੈ ਦਾਦੂ ਵਾਲ ਵਰਗੇ ਆ ਸਾਰੇ ਜਸਬੀਰ ਸਿੰਘ ਰੋਡੇ ਵਰਗੇ ਆ ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ ਆਪਾਂ ਦੇਖ ਨਹੀਂ ਰਹੇ ਉਹ ਪੰਥ ਨਹੀਂ ਉਹ ਪੰਥ ਦੇ ਗद्दार ਹੈ ਤੁਸੀਂ ਹਰਾਨ ਦੇਖੋ ਪੁੱਛੋ ਆਪਣੇ ਜਿਹੜੇ ਕਿਸਾਨ ਵੀ ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਪਹਿਲੇ ਆਪਣੇ ਟਾਈਮ ਟਾਈਮ ਤੇ ਆਪਣੇ ਗੁਰੂ ਘਰਾਂ ਤੋਂ ਸੇਵਾ ਜਾਂਦੀ ਸੀ ਤੇ ਐਕਤੀ ਜਿਹੜੇ ਬਾਰਡਰ ਤੇ ਬੈਠਿਆ ਆਪਣੇ ਹਰਿਆਣੇ ਦੇ ਬਾਰਡਰ ਤੇ ਉੱਥੇ ਜਿਹੜੀ ਪੁਲਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ ਚ ਹਰਿਆਣੇ ਜਿਹੜੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ ਕਿਉਂ ਕਿਉਂਕਿ ਹੁਣ ਉਹਨਾਂ ਦਾ ਕਾਜ ਹੈ ਹੁਣ ਬਚਿਆ ਕੀ ਹੈ ਤੁਹਾਡੇ ਕੋਲ ਹਲੇ ਵੀ ਲੜੀ ਜਾਉਂਗੇ ਹਲੇ ਵੀ ਪਛਾਣੋਗੇ ਨਹੀਂ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਹੈ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਹੈ ਪੰਥ ਦੀ ਇੱਕੋ ਇੱਕ ਜਥੇਬੰਦੀ ਹੈ ਸ਼ਰੋਮਨੀ ਅਕਾਲੀ ਦਲ ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾ ਨਹੀਂ ਹੈ ਦੇਖੋ 103 ਸਾਲ ਪੁਰਾਣੀ ਪਾਰਟੀ ਹੈ 103 ਸਾਲ ਸੇਵਾ ਕਰਦੀ ਰਹੀ ਹੈ ਆਪਣੇ ਬਜ਼ੁਰਗਾਂ ਨੇ ਸ਼ਰੋਮਨੀ ਕਾਲੀਦਲ ਬਣਾਏ ਹੀ ਅਸਲੀ ਅਸੀਂ ਕਿ ਆਪਣੀ ਕੌਮ ਦੀ ਇੱਕ ਫੌਜ ਜਾਈਦੀ ਹੈ ਦੇਖੋ ਜਦੋਂ ਤੱਕ ਤੁਸੀਂ ਤਾਕਤ ਰੱਖੀ ਸ਼ਰੋਮਨੀ ਕਾਲੀਦਲ ਨੂੰ ਦਿੰਦੇ ਰਹੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਪਟਾ ਸਾਹਿਬ ਦੇ ਤਖਤ ਦੀ ਐਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋ ਕਾਬਜ ਹੋ ਜੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ ਆਪ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨੂੰ ਗੱਲਾਂ ਚਾ ਕੇ ਸੋਸ਼ਲ ਮੀਡੀਆ ਦੇਖੇ ਜਿਨਾਂ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ ਇਹਨੂੰ ਆਪ ਸਿੱਖ ਸਮਝ ਲੈਣੇ ਆ ਉਹਦੀ ਅਗਵਾਈ ਚ ਔਣੇ ਆ ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾਦਾ ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾਦਾ ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ ਕੌਮ ਦੀ ਤਰੱਕੀ ਕਰਾਉਂਦਾ ਹੈ ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ ਉਹ ਹੁੰਦਾ ਕੌਮ ਦਾ ਲੀਡਰ ਅੱਗ ਲਾਉਣੀ ਬੜੀ ਸੋਖੀ ਹੈ ਲੋਕਾਂ ਨੂੰ ਮਰਵਾਉਣਾ ਬੜਾ ਸੋਖਾ ਹੈ ਨਾਰਾ ਦੇ ਦਾਂਗੇ ਨੌਜਵਾਨ ਬੱਚੇ ਬੱਚੇ ਮਰ ਜਾਣਗੇ ਆਪਣੇ ਬੱਚੇ ਨਹੀਂ ਉਹ ਮਰਉਣਗੇ ਉਹ ਆ ਆ ਪਿੱਛੇ ਰਹਿਣਗੇ ਆਈ ਹੋ ਰਿਹਾ ਅੱਜ ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ ਅੱਜ ਇਜ਼ਰਾਈਲ ਤੇ ਤੇ ਪੈਲੇਸਟਾਈਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ ਪੈਲੇਸਟਾਈਨ ਦੇ ਵਿੱਚ ਵੀ ਇੱਕ ਅਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ ਜਿਹਦੇ ਜਥੇਬੰਦੀ ਦਾ ਹਮਾਸ ਸੀ ਕੀ ਕੀਤਾ ਉਹਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ ਜਾਣ ਕੇ ਅੱਗ ਲਾਤੀ ਹਮਾਸ ਵਾਲਿਆਂ ਨੇ ਉੱਥੇ ਜਾ ਕੇ 300 400 ਲੋਕ ਮਾਰ ਦਿੱਤੇ ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੇ ਪੈਲੇਸਟਾਈਨ ਦੀ ਮਰਵਾ ਦਿੱਤੀ جے ਤੁਸੀਂ قربانیاں دیکھنی ہیں اپنے بھائی ਗੁਰਦੀਪ ਸਿੰਘ ਖੇਰਾ ਸਾਹਿਬ ਬੈਠੇ ਆ ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ ਕਿਤੇ ਕਿਹਾ 34 ਸਾਲ ਹੋ ਗਏ ਘਰ-ਬਾਰ ਛੱਡੇ ਨੂੰ ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ ਇਹਨਾਂ ਨੇ ਕੌਮ ਦੇ ਜਜ਼ਬਾਤਾ ਕਰਕੇ 84 ਦੇ ਅੰਦਰ ਜੋ ਕਤਲयाम ਹੋਏ ਜੋ ਟੈਂਕਾਂ ਤੋਂ ਬਣਾ ਦਰਬਾਰ ਸਾਹਿਬ ਤੇ ਹਮਲੇ ਹੋਏ ਉਹਨਾਂ ਕਰਕੇ ਇਹਨਾਂ ਦੀ ਇਮੋਸ਼ਨਸ ਜਾਗੀਆਂ 34 ਸਾਲ ਤੇ ਅੱਜ ਸਾਲ ਹੋ ਗਿਆ ਸਵਾ ਸਾਲ ਤੇ ਕਹਿੰਦੇ ਛਡਾਓ ਸਾਨੂੰ ਸਾਨੂੰ ਐਮਪੀ ਬਣਾ ਕੇ ਛਡਾਓ ਤੁਹਾਨੂੰ ਐਵੇਂ ਛਡਾਓ ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮੰਨ ਲਓ ਸਾਰਿਆਂ ਦੇ ਐਨਐਸਏ ਲੱਗੀ ਹੈ ਮੰਨ ਲੱਗਦਾ ਹੈ ਅਕਾਲੀ ਦਲ ਦੇ ਬਾਦਲ ਸਾਹਿਬ ਨੂੰ 16 ਸਾਲ ਇੰਨੇ ਸੱਚ ਰੱਖਿਆ 16 ਸਾਲਾਂ ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ ਮੈਨੂੰ ਯਾਦ ਆ ਮੇਰੀ ਭੈਣ ਦਾ ਵਿਆਹ ਸੀ ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਆਪਣਾ ਪਰੋਲ ਮੰਗ ਲਓ ਬਾਦਲ ਸਾਹਿਬ ਕਹਿੰਦੇ ਨਹੀਂ ਸੋ ਮਨੀ ਅਕਾਲੀ ਦਲ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀ ਹੈ ਕਦੇ ਨਾ ਅਸੀਂ ਪਰੋਲ ਮੰਗੀ ਹੈ ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਆ ਤਾਂ ਕਾਲੀਦਲਾ ਥੋੜਾ ਕਿਉਂ ਮਰੋਣਿਆ ਪੰਜਾਬ ਨੂੰ ਕਿਤੇ ਇੱਕ ਦੁੱਖ ਲੱਗਦਾ ਮੈਨੂੰ ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀਆਂ ਅੱਖਾਂ ਵਿੱਚੀ ਬੈਠੇ ਆ ਉਦੋਂ ਜਾਗੋਂਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ ਅਸ 10 ਸਾਲ ਹੋ ਗਏ 7 ਸਾਲ 5 ਸਾਲ ਕੈਪਟਨ ਆ ਹੁਣ ਝਾੜੂ ਵਾਲੇ ਕੈਪਟਨ ਨੇ ਗਰੰਟੀਆਂ ਦੇਤੀਆਂ ਮਗਰ ਲੱਗ ਗਏ ਝਾੜੂ ਵਾਲੇ ਆਏ ਮਗਰ ਲੱਗ ਗਏ ਹੁਣ ਦੱਸੋ ਕੀ ਹਾਲ ਐ ਕਿਤੇ ਸੜਕ ਬਣੀ ਦੇਖੀ ਐ ਕਿਤੇ ਤੁਹਾਡੇ ਪਿੰਡ ਚ ਗਲੀ ਬਣੀ ਦੇਖੀ ਐ ਕਿਸੇ ਨੂੰ ਕੋਈ ਟਿਊਬਲ ਕਨੈਕਸ਼ਨ ਮਿਲਿਆ ਕਿਸੇ ਕੋਈ ਖਾਲ ਬਣਿਆ ਕੋਈ ਕਿਸੇ ਨੇ ਬਾਹ ਫੜੀ ਐ ਆ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ ਇਥੋਂ ਤੁਸੀਂ ਪਿੰਡ ਜਾਓਗੇ ਇਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਓਗੇ ਇਥੋਂ ਪਠਿੰਡੇ ਚਲੇ ਜਾਓ ਇੱਥੋਂ ਪਠਾਨਕੋਟ ਚਲੇ ਜਾਓ ਇਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ ਜੇ ਸੜਕ ਤੇ ਜਾਓਗੇ ਉਹ ਸੜਕ ਬਾਦਲ ਸਾਹਿਬ ਦੇ ਕਾਲੀ ਦਲ ਨੇ ਬਣਾਈ ਹੈ ਜੇ ਕੋਈ ਪੁਲ ਦੇਖੋਗੇ ਉਹ ਬਣਾਇਆ ਬ ਕਾਲੀ ਦਲ ਨੇ ਹੈ ਜੇ ਚਾਰ ਲੇਨ ਸੜਕਾਂ ਦੇਖੋ ਕਾਲੀ ਦਲ ਨੇ ਬਣਾਈਆਂ ਜੇ ਖੇਤਾਂ ਵਿੱਚ ਟਿਊਬਵਲ ਦੇਖੋਗੇ ਉਹ ਟਿਊਬਵਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਹੈ ਉਹਦੇ ਵਿੱਚ ਮੁਫਤ ਬਿਜਲੀ ਪਾਉਣ ਵਾਲਾ ਕਾਲੀ ਦਲ ਹੈ ਜੇ ਕੋਈ ਧਰਮਸ਼ਾਲਾ ਦੇਖੋਗੇ ਬਣਾਉਣ ਵਾਲਾ ਕਾਲੀ ਦਲ ਹੈ ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਸ਼ਗਨ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਕਾਲੀ ਦਲ ਐਸੀ ਐਸੀ ਪਰਿਵਾਰ ਬੈਠੇ ਆ ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਇਸ ਫ੍ਰੀ ਆ ਬਾਬਲ ਸਾਹਿਬ ਮੈਨੂੰ ਯਾਦ ਆ ਮੇਰੇ ਕੋਲੇ ਅੰਕੜੇ ਆ 2008 ਵਿੱਚ ਆਪਣੀ ਸਰਕਾਰ ਬਣੀ ਸੱਤ ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ ਸਾਨੂੰ ਪਤਾ ਹੈ ਜੇ ਬੱਚੇ ਪੜ ਜਾਣਗੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਿਆਂਦੀ ਤਿਆਰੀ ਕੀਤੀ ਮੇਰੇ ਸਾਹਮਣੇ ਹੈ 2008 ਚ ਤਕਰੀਬਨ ਪਹਿਲੇ ਸਾਲ ਨਮਾ ਸੀ 3000 ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜਾਈ ਸ਼ੁਰੂ ਕੀਤੀ ਮਤ ਅਗਲੇ ਸਾਲ 65000 ਹੋ ਗਿਆ ਤੇ 2017 ਜਦੋਂ ਸਰਕਾਰ ਗਈ ਸਾਢੇ 3 ਲੱਖ ਬੱਚਿਆਂ ਨੂੰ ਅਸੀਂ ਮੁਫਤ ਬੜਾਉਂਦੇ ਸੀ ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ ਫਿਰ ਕਿਦੋਂ ਕਿਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਅਧਿਪਰਾਏ ਕਿਹੜੇ ਆ ਲੁੱਟ ਖੋ ਚੱਲੀ ਜਾਂਦੀ ਹੈ ਗੱਲਾਂ ਚਾਦਨੀਆਂ ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਬੇਅਦਬੀ ਦੀ ਗੱਲ ਕੀਤੀ 2 ਦਿਨ ਪਹਿਲੇ ਕਪੂਰਥਲਾ ਕਪੂਰਥਲੇ

ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਪੁੱਛੋ ਕਿੱਧਰ ਗਏ ਬਦਾਦੂਵਾਲ ਕਿੱਧਰ ਗਏ ਮੰਡ ਵਰਗੇ ਹੁਣ ਨਹੀਂ ਜਾਏਗਾ ਇਹ ਉਹਨਾਂ ਨੂੰ ਅਕਤੂਬਰ ਦੇ ਵਿੱਚ ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਦੀ ਗੁਰੂ ਘਰ ਵਿੱਚ ਸੁਲਤਾਨ ਪਰਲੋਦੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਭਾਰਤੀ ਗੋਲੀਆਂ ਚਲਾਦਿਆਂ ਸ਼ਹੀਦ ਕਰਤੇ ਖੰਡਪਾਤ ਸਾਹਿਬ ਖੰਡਿਤ ਕਰਤੇ ਕੋਈ ਭੁੱਲਿਆ ਮੈਂ ਪਿਛਲੇ 1 ਸਾਲ ਦੀ ਦੱਸ ਰਿਹਾ ਹਾਂ 17 ਜਗ੍ਹਾ ਤੇ ਵੀ 1 ਸਾਲ ਪਿਛਲੇ ਬਿਆਨ ਇਹਦੀ ਅੱਸੀ ਰਾਤ ਬੇਅਦਬੀ ਹੋਈ ਕੋਈ ਭੁੱਲਿਆ ਉਦੋਂ ਕਿਧਰ ਗਏ ਉਦੋਂ ਕਿਧਰ ਗਏ ਜਵਾਜੇ ਕੋਈ ਭੁੱਲਿਆ ਤੇ ਜੇ ਗਿਆ ਚੋਮਨੀ ਕਾਲੀ ਦਲ ਦੇ ਵਰਕਰ ਗਏ ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ ਹਲੇ ਵੀ ਨਹੀਂ ਆਪਾਂ ਪਛਾਣਾਂਗੇ ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥੋਂ ਨਿਕਲ ਜਾਣੀਆ ਖੇੜ ਖਾਲਸਾ ਜੀ ਆਪਾਂ 1.5% ਬਾਦੀਆਂ 1.5% ਬਾਦੀਆਂ ਆ ਆਪਣਾ ਘਰ ਹੈ ਇੱਥੋਂ ਕਿੱਥੇ ਜਾ ਸਕਦੇ ਹੋ ਤੁਸੀਂ ਕਿੱਥੇ ਜਾ ਸਕਦੇ ਹੋ ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਆਹ ਦੇਸ਼ ਆਪਣਾ ਹੈ ਆਪਾਂ ਆ ਦੇਸ਼ ਜਦਦ ਕਰਾਇਆ ਹੈ ਆ ਕੋਈ ਯੂਪੀ ਵਾਲੇ ਨੇ ਯਾਦ ਨਹੀਂ ਕਰਾਇਆ ਦੇਸ਼ ਆ ਕੋਈ ਮਹਾਰਾਸ਼ਟraਲੇ ਨੇ ਗੁਜਰਾਤ ਗੁਜਰਾਤ ਵਾਲੇ ਨੇ ਯਾਦ ਨਹੀਂ ਕਰਾਇਆ ਜੇ ਦੇਸ਼ ਨੂੰ ਆਜ਼ਾਦ ਕਰਾਇਆ ਜੇ ਫਾਂਸੀ ਤੇ ਚੜ੍ਹੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ ਆਪਣੇ ਸਿੱਖ ਭੈਣ ਭਰਾ ਸੀ ਕਾਲਾ ਪਾਣੀ ਦੀ ਜੇਲਾ ਸਿੱਖ ਭੈਣ ਭਰਾ ਸੀ ਜਲਿਆਂਵਾਲਾ ਬਾਗ ਦੀਆਂ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ ਥੋੜੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ ਕਿਤੇ ਕਿਸੇ ਨੇ ਕੋਈ ਬੋਲਿਆ ਦੇਸ਼ ਦੀ ਇਜ਼ਾਦੀ ਦੀ ਗੱਲ ਹੁੰਦੀ ਹੈ ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ ਦੇਖ ਲਓ ਦਿਲੋਂ ਦੇਖੋ ਕਿਹੜਾ ਪੰਥ ਹੈ ਸ਼ਕਲ ਤੋਂ ਉਹਨਾਂ ਦੇਖੋ ਸ਼ਕਲ ਤਾਂ ਕੋਈ ਵਰਜੀ ਬਣਾ ਲੈਂਦਾ ਹੈ ਕੁਸ ਭੇਟੀਆਂ ਵੀ ਬਣਾ ਲੈਂਦਾ ਹੈ ਡਰੱਗ ਖਾਣ ਵਾਲਾ ਵੀ ਬਣਾ ਲੂਗਾ ਕਿ ਆਪਾਂ ਉਹਦੇ ਮਗਰ ਲੱਗ ਜਾਗੇ ਲੀਡਰ ਜਿਹੜੇ ਹੁੰਦੇ ਐ ਇੱਕ ਦਿਨ ਚ ਪੈਦਾ ਨਹੀਂ ਹੁੰਦੇ ਜਿਹੜਾ ਲੀਡਰ ਇੱਕ ਦਿਨ ਚ ਬਨਣਾ ਚਾਹੁੰਦਾ ਲੀਡਰ ਸਹੀ ਮੈਣੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਬ੍ਰਹਮਪਰਾ ਸਾਹਿਬ ਤੋੜਾ ਸਾਹਿਬ ਲੌਂਗਵਾਲ ਸਾਹਿਬ 50 50 ਸਾਲ ਉਹਨਾਂ ਨੇ ਥੋਡੇ ਘਰਾਂ ਚ ਰਹਿ ਕੇ ਥੋਡੇ ਨਾਲ ਖੜ ਕੇ ਮੋਰਚੇ ਲਾ ਕੇ ਧਰਨੇ ਦੇ ਕੇ ਥੋਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ 15 15 ਸਾਲ ਜੇਲਾਂ ਕਰਕੇ ਤੁਸੀਂ ਇੱਕ ਦਿਨ ਚ ਭਗਵੰਤ ਮਾਨ ਨੂੰ ਲੀਡਰ ਬਣਾਇਆ ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ ਇੱਕ ਦਿਨ ਚ ਇੱਕ ਹੋਰ ਮੇਰੇ ਮਿੱਤਰ ਆ ਇੱਥੇ ਹੈ ਜਿਹੜੇ ਐਮਪੀ ਬਣਾਦਾ ਤੁਸੀਂ ਇੱਕ ਦਿਨ ਚ ਲੀਡਰ ਬਣਾਉਣਾ ਕੋਣ ਹੈ ਹੋਊਗਾ ਵੀ ਮੈਂ ਚ ਬਦਲ ਜਾਂਦੇ ਆ ਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਹਿ ਐ ਉਸੇ ਹੀ ਸਟੈਂਡ ਤੇ ਰਹੂਗਾ ਸਾਡੇ ਵਾਸਤੇ ਜੇ ਮੈਂ ਧਾਮੀ ਸਾਹਿਬ ਨੇ ਗੱਲ ਕੀਤਾ ਹੈ ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ ਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ ਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ ਖੜੀ ਹੋਈ ਹੈ ਬੈ ਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ ਤਾਈਆਂ ਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ ਉਦੋਂ ਹੀ ਤਰੱਕੀ ਹੁੰਦੀ ਹੈ ਮੈਂ ਹੁਣ ਵੀ ਲਿਖ ਕੇ ਦੇ ਦਿੰਨਾ ਜਿੰਨੇ ਸਾਲ ਮਰਜੀ ਤੁਸੀਂ ਉਹ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ ਉਹਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ ਅੱਜ ਹਾਲਾਤ ਆ ਬਣ ਗਈ ਆਪਣੇ ਜਾ ਕੇ ਦੇਖੋ ਯੂਪੀ ਬਿਹਾਰ ਦੇਖੋ ਕਿੰਨੀ ਤਰੱਕੀ ਹੋ ਰਹੀ ਹੈ ਥੋੜੇ ਹੀ ਦਿਨ ਛਾਲ ਰਹਿ ਗਏ ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕੋ ਜਾਂਦੇ ਐ ਉੱਥੇ ਕੀ ਕਰ ਰਹੀ ਐ ਉੱਥੇ ਕੋਈ ਝਾੜੂ ਮਾਰ ਰਿਹਾ ਹੈ ਕੋਈ ਬਾਥਰੂਮ ਸਾਫ ਕਰ ਰਿਹਾ ਹੈ ਕੋਈ ਖੇਤਾ 'ਚ ਲੱਗਿਆ ਹੈ ਕੋਈ ਕੁਛ ਕੰਮ ਕਰ ਲਿਆ ਕਿਉਂਕਿ ਇੱਥੇ ਸਰਕਾਰਾਂ ਇਹ ਜੀਆਂ ਬਣੀਆਂ ਮੈਂ ਤਾਂ ਕਹਿਣਾ ਹੈ ਆਪ ਇਹਨਾਂ ਦੇ ਗੱਲਾਂ ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਅਕਾਲੀ ਦਲ ਦੀ ਸਰਕਾਰ ਰੋਕਤੀ ਜੇ ਨਾਰੋ ਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ ਤੁਸੀਂ ਦੇਖੋ ਕਹੇ ਜਾ ਮਾਹੌਲ ਬਣਾਤਾ ਸੀ ਹਰ ਰੋਜ਼ ਕੋਈ ਨਾ ਕੋਈ ਨਵੀਂ ਜੀਜ਼ ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ ਆ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ ਟੈਂਡਰ ਕੰਪਸ ਕੈਨਸਲ ਕਰ ਦਿੱਤੇ आ कहें तो थर्मल प्लांट बनाई जाने नहीं बन गए अज जो निग मारे अब पखे का आप ठंडी हवा लै है रहे हैं अकाली दल की दे है जो थर्मल प्लांट ना बनते थोड़े को बिजली नहीं होनी सी आज जड़े स्कूल बने हैं यूनिवर्सिटिया बनिया है। आज जोलरशिप की मैं सारा कुछ ही अकाली दल है कल मैं मैं किधर हल्के सी ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ ਜਿਹੜਾ ਬਾਦਲ ਸਾਹਿਬ ਗਿੱਦੜਵੇ ਤੋਂ ਇਲੈਕਸ਼ਨ ਲੜਦੇ ਹੁੰਦੇ ਸਨ ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਵੇ ਤੋਂ ਮੇਰੇ ਕੋਲੇ ਬਜ਼ੁਰਗ ਆਇਆ 90 ਸਾਲ ਦਾ ਸੀ ਬਾਦਲ ਸਾਹਿਬ ਦਾ ਹਾਣੀ ਸੀ ਮੈਂ ਉਹਨੂੰ ਪੁੱਛਿਆ ਯਾਰ ਮੈਂ ਕਿਹਾ ਬਾਦਲ ਸਾਹਿਬ ਜਦੋਂ ਹੁੰਦੇ ਸੀ ਪਹਿਲੀ ਵਾਰ ਇਲੈਕਸ਼ਨ ਲੜੇ ਉਦੋਂ ਕੀ ਹਾਲਾਤ ਸੀ ਉਹ ਬਜ਼ੁਰਗ ਨੇ ਮਾਈਕ ਚੁੱਕਿਆ ਕਹਿੰਦਾ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਛੋਟੇ ਹੁੰਦੇ ਸੀ ਬਾਦਲ ਸਾਹਿਬ ਮੈਂ ਵੀ ਛੋਟਾ ਇੱਥੇ ਟਿੱਬੇ ਹੁੰਦੇ ਸੀ ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ ਕੋਈ ਸੜਕ ਨਹੀਂ ਸੀ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਬਾਦਲ ਸਾਹਿਬ ਆਏ ਉਹਨਾਂ ਨੇ ਕਸੀਆਂ ਗੱਡੀਆਂ ਨਹਿਰਾਂ ਗੱਡੀਆਂ ਖਾਲੇ ਬਣਾਏ ਪਾਈਪਿੰਗ ਸਿਸਟਮ ਕੀਤਾ ਸਕੂਲ ਬਣਾਏ ਹਸਪਤਾਲ ਬਣਾਏ ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ ਕੋਠੀਆਂ ਬਣੀਆਂ ਪਈਆਂ ਮੈਂ ਗਰੀਬ ਮੈਨੂੰ ਮਿਲੇ ਕਹਿਣ ਲੱਗੇ ਸਾਡਾ ਆਟਾ ਦਲ ਬੰਦ ਹੋ ਗਿਆ ਸ਼ਗਨ ਬੰਦ ਹੋ ਗਿਆ ਕੋਈ ਕਰੋ ਕੁਛ ਨਾ ਕੁਛ ਇਹ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ ਉਹ ਬੰਦ ਹੋਇਆ ਪਿਆ ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ ਜੇ ਤੁਸੀਂ ਮਨ ਬਣਾ ਲਓ ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆ ਜਾਓ ਇੱਕੋ ਈ ਇਲਾਜ ਹੈ ਹੋਰ ਕਿਸੇ ਕੋ ਕੋਈ ਇਲਾਜ ਨਹੀਂ ਹੈ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਵੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਵੇ ਪਾਰਟੀ ਹੋਵੇ ਆ ਪਾਰਟੀ ਤੁਸੀਂ ਜਿਹੜੀ 103 ਸਾਲ ਤਕੜੀ ਰੱਖੀ ਉਹਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ ਅੱਜ ਆਪਾਂ ਪਛਾਣ ਨਹੀਂ ਦੇ ਜਿਹੜੇ ਕੌਮ ਦੇ ਗद्दार ਹੈ ਉਹਨਾਂ ਨੂੰ ਪੰਥ ਕਹਿਣ ਲੱਗੇ ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਛਿਟੀ ਜਾਂਦੇ ਹੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ ਬਚਾ ਲਓ ਪੰਜਾਬ ਨੂੰ ਬਚਾ ਲਓ ਪੰਜਾਬ ਨੂੰ ਪੰਜਾ ਲਓ ਕੌਮ ਨੂੰ ਆਪਣੀ ਕੌਮ ਦੀ ਸ਼ਕਤੀ ਤੁਹਾਡੀ ਏਕਤਾ ਹੈ ਤੁਸੀਂ ਦੇਖ ਲਓ ਮੁਸਲਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ ਜਿੱਥੇ ਵੀ ਹੈ ਕਿਉਂਕਿ ਉਹ ਵੰਡੇ ਹੈ ਉਹਨਾਂ ਦੇ ਧੱਕੇ ਹੋ ਰਿਹਾ ਹੈ ਹੁਣ ਉਹਨਾਂ ਦਾ ਐਕਟ ਜਿਹੜਾ ਵੱਖਾ ਬੋਰਡ ਦਾ ਐਕਟ ਸੀ ਜਿਹੜਾ ਉਹਨਾਂ ਦਾ ਆਪਣਾ ਐਕਟ ਹੈ ਉਹ ਵੀ ਬਦਲ ਲੱਗੇ ਹੈ ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ ਆਪਣੇ ਕੋਲ ਐਡੀ ਵੱਡਾ ਸਰਮਾਇਆ ਐਡੀ ਵੱਡੀ ਜਥੇਬੰਦੀ ਹੈ ਆਪਾਂ ਜੇ ਇੱਕ ਛੱਡੇ ਥਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ ਆਪਣੀਆਂ ਆ ਇੰਸਟੀਚੂਨ ਐ ਜੀ ਪੀ ਸੀ ਆ ਸਾਰੀਆਂ ਚੀਜ਼ਾਂ ਆਪਣੀਆਂ ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ ਹੈ ਖੇਰਾ ਸਾਹਿਬ ਸਾਡੇ ਨਾਲ ਅੱਜ ਆਏ ਇੱਥੇ ਬੈਠੇ ਆ ਦੇਖੋ ਆ ਐਸਲੀ ਖਾਲਸਾ ਜਿਨੇ ਪ੍ਰਵਾਨੀ ਕੀਤੀ 35 ਸਾਲ ਚੂਣੀ ਕੀਤੀ ਯਾਰ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ ਚ ਚੀਕਾਂ ਨਿਕਲ ਜਾਂਦੀਆਂ ਕੌਮ ਨੂੰ ਖੜਨਾ ਚਾਹੀਦਾ ਹੈ ਇੰਨਾ ਵਰਗੇ ਇਨਸਾਨਾਂ ਨਾਲ ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ ਜਾ ਸਕਦੇ ਜਿਹੜੇ ਸ਼ਹੀਦੀ ਦੀ ਕਰਨ ਤੋਂ ਬਜਾਏ ਬਗਾਏ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਆ ਕਿਤੇ ਕੁਛ ਕਹਿੰਦੇ ਐ ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਐ ਅਕਾਲੀ ਦਲ ਮੈਂ ਤੁਹਾਨੂੰ ਅੱਜ ਪ੍ਰਧਾਨ ਕਹਿਣਾ ਚਾਹਣਾ ਐ ਅੱਜ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ ਮੇਰਾ ਇੱਕ ਵਚਨ ਤੁਹਾਡੇ ਨਾਲ ਐ ਮੈਂ ਕਿਸੇ ਕਿਸੇ ਕਾਰਨ ਜਾਂ ਕਿਸੇ ਕਰਕੇ ਮੈਂ ਸਿੱਖ ਪੰਥ ਦੀ ਪਿੱਠ ਨਹੀਂ ਲੱਗਣ ਦਊਗਾ ਮੈਂ ਅਕਾਲੀ ਦਲ ਦੀ ਢਾਲ ਬਣ ਕੇ ਖੜਾਂਗੇ ਅਕਾਲੀ ਦਲ ਦੀ ਪਿੱਠ ਨਹੀਂ ਲੱਗਣ ਦੇਵਾਂਗੇ ਬੋਲੇ ਨਹਾ ਕਿਤੇ ਕੰਪਰਮਾਈਜ਼ ਨਹੀਂ ਕਰੂੰਗਾ ਕਿਤੇ ਕੰਪਰਮਾਈਜ਼ ਨਹੀਂ ਕਰੂੰਗਾ ਸਾਡੇ ਵਾਸਤੇ ਸਾਡੀ ਪਾਰਟੀ ਵਾਸਤੇ ਖਾਲਸਾ ਪੰਥ ਇੱਕ ਨੰਬਰ ਹੈ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਇਸ ਕਰਕੇ ਆਓ ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਆਏ ਆਂ ਇਸ ਪਵਿੱਤਰ ਥਾਂ ਤੇ ਆਏ ਆਂ ਪਰਨ ਕਰ ਲਿਏ ਜਿਹੜੇ ਮੇਰੇ ਆਪਣੇ ਪਿੰਡਾਂ ਦੇ ਲੋਕ ਆਪਣੇ ਭਰਾ ਦੂਜੇ ਪਾਸੇ ਚਲੇ ਆ ਉਹਨਾਂ ਨੂੰ ਵਾਪਸ ਆਪਣੇ ਮੁਖਤ ਮੁਖਤ ਰਾਜ ਲੈ ਕੇ ਆਈਏ ਆਪਣੀ ਪਾਰਟੀ ਨੂੰ ਤਕੜੇ ਕਰੀਏ ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੇ ਕੌਮ ਦੇ ਗਦਾਰ ਹੈ ਉਹਨਾਂ ਨੂੰ ਨਕਾਰ ਕੇ ਸਿੜ ਦਿਓ ਆਪਣੀ ਤਾਕਤ ਤਾਕਤ ਪੂਰੀ ਕਰ ਲਿਓ ਤੁਹਾਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ ਆਂਚ ਨਹੀਂ ਆਉਣਦੋਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਰਕੂਪ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਉਹ ਪ੍ਰਧਾਨ ਸਾਹਿਬ ਜੀ ਨੂੰ ਸਨਮਾਨਤ ਕਰਨਗੇ ha ha ha